ਨਾਲ ਹੀ ਵੱਡੀ ਖਬਰ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਵੱਡੀ ਖਬਰ ਹੈ, ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਰਨਤਾਰਨ ਦੀ ਜ਼ਿਲ੍ਹਾ ਅਦਾਲਤ ਦੇ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ। 12 ਸਾਲ ਪੁਰਾਣੇ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ। ਦੱਸ ਦਈਏ ਕਿ 2013 ਦਾ ਇਹ ਮਾਮਲਾ, ਇੱਕ ਔਰਤ ਦੇ ਨਾਲ ਛੇੜਖਾਨੀ ਅਤੇ ਕੁੱਟਮਾਰ ਦੇ ਇਲਜ਼ਾਮ, ਜਾਤੀ ਸੂਚਕ ਸ਼ਬਦ ਵਰਤਣ ਦੇ ਇਲਜ਼ਾਮ ਤੇ ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈ। ਬਹੁਤ ਵੱਡੀ ਖਬਰ ਇਸ ਵੇਲੇ ਦੀ।
ਜਿਹੜਾ SC/ST act ਲੱਗਾ ਸੀ, ਉਹਦੇ ਵਿੱਚ ਮਾਨਯੋਗ ਅਦਾਲਤ ਨੇ MLA ਸਾਹਿਬ ਨੂੰ ਜਿਹੜੀ ਆ 4 ਸਾਲ ਦੀ ਸਜ਼ਾ ਸੁਣਾਈ ਹੈ ਜੀ।
ਤੇ ਬਾਕੀਆਂ ਨੂੰ ਜੇ ਗੱਲ ਕੀਤੀ ਜਾਵੇ ਤਾਂ ਬਾਕੀ ਜਿਹੜੇ ਸੀ ਉਹਨਾਂ ਦੇ ਜਿਹੜੇ ਉਸ ਕੇਸ ਦੇ ਵਿੱਚ ਨਾਮਜ਼ਦ ਸੀ, ਕਈ ਪੁਲਿਸ ਮੁਲਾਜ਼ਮ ਸੀ ਉਹਨਾਂ ਦਾ?
ਹਾਂ, ਨਹੀਂ, ਉਹਨਾਂ ਬਾਰੇ ਮੈਨੂੰ ਕੋਈ ਬਹੁਤੀ ਜਾਣਕਾਰੀ ਨਹੀਂ। ਮੈਂ ਬਿਲਕੁਲ ਮੈਨੂੰ ਕੋਈ ਜਾ ਰਿਹਾ ਜੀ, ਮੈਂ ਇਹਨਾਂ ਬਾਰੇ ਮੈਨੂੰ ਕੋਈ ਪਤਾ ਨਹੀਂ।
ਬਿਲਕੁਲ, ਇਹ 4 ਸਾਲ ਦੀ ਸਜ਼ਾ ਇਹ ਜਿਹੜੀਆਂ ਅਲੱਗ-ਅਲੱਗ ਧਾਰਾਵਾਂ 'ਚ ਸੁਣਾਈ ਗਈ।
ਤਾਂ ਤਰਨਤਾਰਨ ਦੀ ਜ਼ਿਲ੍ਹਾ ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਹੈ। ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਖਡੂਰ ਸਾਹਿਬ ਤੋਂ ਉਹਨਾਂ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈ। ਯਾਨੀ ਕਿ ਤੈਅ ਹੈ ਕਿ ਉਹਨਾਂ ਨੂੰ ਜੇਲ੍ਹ ਜਾਣਾ ਪਵੇਗਾ। ਜੇਕਰ ਸਜ਼ਾ 2 ਸਾਲ ਤੋਂ ਘੱਟ ਹੁੰਦੀ ਤਾਂ ਜ਼ਰੂਰ ਜ਼ਮਾਨਤ ਮਿਲ ਸਕਦੀ ਸੀ। ਤਾਂ ਇੱਕ ਔਰਤ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਛੇੜਛਾੜ ਕੀਤੀ ਗਈ ਸੀ। ਮਨਜਿੰਦਰ ਸਿੰਘ ਲਾਲਪੁਰਾ, 2013 ਦਾ ਇਹ ਮਾਮਲਾ, ਜਦੋਂ ਟੈਕਸੀ ਚਲਾਉਂਦੇ ਸੀ ਮਨਜਿੰਦਰ ਸਿੰਘ ਲਾਲਪੁਰਾ, ਉਸ ਵੇਲੇ ਦੀ ਇਹ ਘਟਨਾ 2013 ਦੀ ਬਹੁਤ ਸੁਰਖੀਆਂ ਦੇ ਵਿੱਚ ਰਹੀ, ਜਦੋਂ ਇਸ ਔਰਤ ਦੇ ਨਾਲ ਕੁੱਟਮਾਰ ਕੀਤੀ ਗਈ। ਇੱਕ ਵਿਆਹ ਸਮਾਗਮ ਦੇ ਵਿੱਚ ਇਹ ਔਰਤ ਆਈ ਹੋਈ ਸੀ, ਤਾਂ ਇਸ ਦੌਰਾਨ ਟੈਕਸੀ ਚਾਲਕ ਸੀ, ਉਸ ਵੇਲੇ ਡਰਾਈਵਰ ਸੀ ਮਨਜਿੰਦਰ ਲਾਲਪੁਰਾ, ਤੇ ਉਸ ਦੌਰਾਨ ਕੁੱਟਮਾਰ ਦੇ ਇਲਜ਼ਾਮ ਲੱਗੇ। ਪੁਲਿਸ ਵਾਲਿਆਂ ਦੇ ਵੱਲੋਂ ਵੀ ਕੁੱਟਮਾਰ ਕੀਤੀ ਗਈ ਸੀ ਤੇ ਇਹ ਵੀਡੀਓ 12 ਸੈਕਿੰਡ ਦੀ ਇਹ ਵੀਡੀਓ ਸਾਹਮਣੇ ਆਈ ਸੀ। ਸੁਪਰੀਮ ਕੋਰਟ ਤੱਕ ਇਹ ਮਾਮਲਾ ਗੂੰਜਿਆ, ਜਿਸ ਤੋਂ ਬਾਅਦ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਹੋਰ ਕਈ ਇਸ ਦੇ ਵਿੱਚ ਮੁਲਜ਼ਮ ਸੀ ਜਿਨ੍ਹਾਂ ਨੂੰ ਪਹਿਲਾਂ ਦੋਸ਼ੀ ਕਰਾਰ ਦਿੱਤਾ ਗਿਆ। ਕੁੱਲ 12 ਲੋਕ ਦੋਸ਼ੀ ਸੀ, ਜਿਨ੍ਹਾਂ ਦੇ ਵਿੱਚੋਂ 7 ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਫੈਸਲਾ ਸੁਣਾਇਆ ਗਿਆ ਹੈ ਤਰਨਤਾਰਨ ਦੀ ਅਦਾਲਤ ਦੇ ਵੱਲੋਂ। ਪਿੰਡ ਉਸਮਾ ਦੇ ਵਿੱਚ ਵਿਆਹ ਸਮਾਗਮ ਸੀ। ਤਰਨਤਾਰਨ ਦਾ ਇਹ ਪਿੰਡ ਉਸਮਾ, ਦੱਸਦੀ ਹੈ ਕਿ ਉਸਮਾ ਕਾਂਡ ਦੇ ਨਾਲ ਵੀ ਇਸ ਘਟਨਾ ਨੂੰ ਜਾਣਿਆ ਜਾਂਦਾ ਹੈ। ਤਾਂ ਹੁਣ 4 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤਰਨਤਾਰਨ ਅਦਾਲਤ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਲਾਲਪੁਰਾ ਨੂੰ। ਸਿੱਧਾ ਚੱਲਦੇ ਹਾਂ, ਮੇਰੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਨੇ Live ਇਸ ਵੇਲੇ। ਰਾਜੀਵ, ਬਹੁਤ ਵੱਡੀ ਅਪਡੇਟ, 4 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਮਨਜਿੰਦਰ ਲਾਲਪੁਰਾ ਨੂੰ, ਕੀ ਕੁਝ ਜਾਣਕਾਰੀ?
ਬਿਲਕੁਲ, ਇਸ ਵੇਲੇ ਰਣਬੀਰ ਅਸੀਂ ਤਰਨਤਾਰਨ ਦਾ ਜੋ ਕੋਰਟ ਕੰਪਲੈਕਸ ਹੈ ਉੱਥੇ ਮੌਜੂਦ ਹਾਂ ਔਰ ਹੁਣੇ ਹੀ ਜਿਹੜੀ ਅਪਡੇਟ ਆਈ ਹੈ ਕਿ ਮਨਜਿੰਦਰ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾਈ ਹੈ। ਐਡਵੋਕੇਟ ਸਾਡੇ ਨਾਲ ਨੇ। ਸਰ, ਥੋੜੀ ਡਿਟੇਲ ਦੇ ਦਿਓ ਕਿਉਂਕਿ
ਆਫਿਸ ਬੈਠ ਕੇ ਸਾਰੀ ਡਿਟੇਲ ਦੇ ਦੇਣਾ, ਕੱਲੀ ਕੱਲੀ
ਵੇਲੇ Live ਸਾਰੇ ਤੁਹਾਨੂੰ ਸੁਣ ਰਹੇ, ਥੋੜਾ
ਹਾਂਜੀ ਸਰ, ਮੇਰੇ ਕੋ ਕੱਲੀ ਕੱਲੀ ਗੱਲ ਹੈਗੀ ਆ, ਇੱਥੇ ਆ ਲੈਣ ਦਿਓ।
ਕੰਪਲੇਨਰ ਨੂੰ ਵੀ ਆ ਲੈਣ ਦਿਓ।
ਤਾਂ ਇਹ ਵਕੀਲ ਨੇ ਜਿਹੜੇ ਉਸ ਲੜਕੀ ਦੇ ਜਿਹੜੀ ਪੀੜਤ ਸੀ, ਤਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਜਿਹੜੇ ਵਕੀਲ ਸਾਹਿਬ ਨੇ, ਸਰ ਥੋੜਾ ਜਿਹਾ ਦੱਸ ਦਿਓ ਕਿੰਨੀ ਕੁ ਸਜ਼ਾ
ਆ ਲੈਣ ਦਿਓ, ਮੈਂ ਚਾਹੁੰਦਾ ਕਿ ਉਹਨਾਂ ਨਾਲ ਹੀ ਲਾਗੇ ਖਲੋ ਕੇ ਇੰਟਰਵਿਊ ਦਿੱਤੀ।
ਬਿਲਕੁਲ ਨਹੀਂ, ਲੇਕਿਨ ਤਦ ਵੀ ਥੋੜਾ ਕਲੀਅਰ ਹੋ ਜਾਏ।
ਇਸ ਵੇਲੇ ਸਾਰੇ ਸੁਣ ਰਹੇ ਲੋਕ ਤੁਹਾਨੂੰ Live.
ਦੇਖੋ ਜੀ, ਦਵਿੰਦਰ ਕੁਮਾਰ ਜੀ ਨੂੰ SC ST act 323, 506 ਦੇ ਵਿੱਚ ਸਜ਼ਾ ਸੁਣਾਈ ਗਈ ਆ। ਐਵੇਂ ਹੀ ਸਾਰਸ ਸਿੰਘ ਜੀ ਨੂੰ ਵੀ, ਕਵਲਦੀਪ ਸਿੰਘ ਜੀ ਨੂੰ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਜੀ ਨੂੰ। ਠੀਕ ਹੈ ਸਰ। ਮਨਜਿੰਦਰ ਸਿੰਘ ਸਾਬਾ ਜੀ ਨੂੰ 354 ਧਾਰਾ ਥੱਲੇ ਵੀ ਦੋਸ਼ੀ ਕੀਤਾ ਗਿਆ, ਜਿਹੜੀ ਉਹਨੇ 3 ਸਾਲ ਤੇ 20,000 ਰੁਪਏ ਜੁਰਮਾਨਾ, ਇਨ ਡਿਫਾਲਟ 3 ਮਹੀਨੇ ਦੀ ਸਜ਼ਾ। 323 1 ਸਾਲ ਤੇ 1000 ਰੁਪਏ ਜੁਰਮਾਨਾ। ਠੀਕ ਹੈ ਜੀ। 506 1 ਸਾਲ 5000 ਰੁਪਏ ਜੁਰਮਾਨਾ, ਇਨ ਡਿਫਾਲਟ 1 ਮਹੀਨਾ। SC ST act ਵਿੱਚ 4 ਸਾਲ ਤੇ 50,000 ਰੁਪਏ ਜੁਰਮਾਨਾ 6 ਮੰਥ ਦੀ। ਸਭ ਤੋਂ ਵੱਡੀ ਗੱਲ ਹੈ ਕਿ 357 ਇਹ ਜੱਜ ਸਾਹਿਬ ਨੇ ਸਾਡੀ ਗੱਲ ਸੁਣਦੇ ਹੋਏ ਉਹਨਾਂ ਨੂੰ ਕੰਪਨਸੇਸ਼ਨ ਦਾ ਵੀ ਅਲਾਟ ਕੀਤਾ ਹੋਇਆ, ਅਵਾਰਡ ਕੀਤਾ ਹੋਇਆ।
ਯਾਨੀ ਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ।
Award sir, ਉਹ as per the discretion of the DLSA।
ਫਿਲਹਾਲ ਕੁੱਲ ਕਿੰਨੀ ਸਜ਼ਾ ਹੋਈ ਲਾਲਪੁਰਾ ਨੂੰ?
ਸਜ਼ਾ 4 ਸਾਲ ਹੋ ਗਈ।
4 ਸਾਲ।
ਹੁਣ ਜੇਲ੍ਹ ਜਾਣਗੇ ਕਿ ਕੋਈ ਇੱਥੇ ਕੋਈ
ਤੇ ਜੇ 4 ਸਾਲ ਦੀ ਸਿਰਫ ਲਾਲਪੁਰਾ ਨੂੰ ਹੋਈ ਹੋਈ ਹੈ ਜਾਂ ਕੋਈ ਹੋਰ ਨੇ ਜਿਹਨਾਂ ਨੂੰ ਜੇਲ੍ਹ?
ਸਰ, ਜੇਲ੍ਹ ਜਾਣਗੇ ਸਰ। ਜਿਹੜਿਆਂ ਨੇ SC ST act ਲੱਗਾ ਨਾ ਸਰ, ਸਾਰੇ ਹੀ ਦਵਿੰਦਰ ਕੁਮਾਰ ਜੀ ਨੂੰ, ਸਾਰਸ ਸਿੰਘ, ਮਨਜਿੰਦਰ ਸਿੰਘ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ।
ਕਿੰਨੇ ਲੋਕੀ ਨੇ ਜਿਨ੍ਹਾਂ ਨੂੰ ਐਸੇ? 8 8।
ਹਾਂ, ਹਾਂਜੀ, ਇਹਨਾਂ ਨੂੰ 4 ਸਾਲ ਦੀ ਹੋਈ
ਤਾਂ
4 ਸਾਲ ਦੀ ਸਜ਼ਾ ਹੋਈ।
ਜੀ ਸਰ।
ਬਿਲਕੁਲ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਹੋਰ ਦੋਸ਼ੀਆਂ ਨੂੰ ਜੋ ਹੈ 4 ਸਾਲ ਦੀ ਸਜ਼ਾ ਜਿਹੜੀ ਹੈ ਉਹ ਸੁਣਾ ਦਿੱਤੀ ਗਈ ਹੈ। ਤਾਂ ਪੀੜਤ ਜੋ ਮਹਿਲਾ ਜਿਸ ਦੀ ਸ਼ਿਕਾਇਤ ਦੇ ਉੱਤੇ ਇਹ ਕਾਰਵਾਈ ਹੋਈ ਹੈ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਇਸ ਵੇਲੇ ਦੀ ਵੱਡੀ ਅਪਡੇਟ ਜਿਹੜੀ ਹੈ ਉਹ ਆ ਚੁੱਕੀ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਉਹਨਾਂ ਨੂੰ ਵੱਖ ਵੱਖ ਜਾਇਆ, ਯਾਨੀ ਕਿ ਕੁਛ ਐਸਸੀ ਵੀ ਸੀਗੇ ਵਿੱਚ, ਉਹਨਾਂ ਹਾਂਜੀ ਘੱਟ ਹੋਈ, ਇਹ ਉਹਨਾਂ ਨੂੰ ਘੱਟ ਹੋਈ ਆ 1 ਸਾਲ 1.5 ਸਾਲ ਦੇ ਵਿੱਚ।
ਕਈਆਂ ਨੂੰ ਘੱਟ ਹੋਈ ਜਾਂ ਇਸ ਤੋਂ ਵੀ ਵੱਧ ਹੋਈ ਆ? ਹੂੰ
ਪਰ ਜਿਹੜੀ ਮਨਜਿੰਦਰ ਸਿੰਘ ਲਾਲਪੁਰਾ ਆ, ਉਹਨੂੰ ਜਿਹੜੀ 4 ਸਾਲ ਮਾਨਯੋਗ ਕੋਰਟ ਨੇ ਜਿਹੜੀ ਆ ਸਜ਼ਾ।
ਹੂੰ ਸਿਰਫ ਉਹਨਾਂ ਨੂੰ ਇੰਨੀ ਹੋਈ ਹੈ ਕਿ ਜਾਂ ਹੋਰ ਵੀ?
ਨਹੀਂ, ਹੋਰ ਵੀ ਕਾਫੀ ਦੋਸ਼ੀਆਂ ਨੂੰ ਸਜ਼ਾ SC ਐਕਟ ਤੇ ਅਤੇ ਆਪਣਾ 354।
SC ST act ਤਹਿਤ ਜਿਹੜੀ 4 ਸਾਲ ਦੀ ਸਜ਼ਾ। ਅੱਜ ਤੁਹਾਡੀ ਸੁਰੱਖਿਆ ਦੇ ਲਈ ਵੀ ਗੱਲ ਹੋਈ, ਕਿਉਂਕਿ ਤੁਸੀਂ ਉਹਦੀ ਵੀ ਮੰਗ ਕੀਤੀ ਸੀ।
ਹੂੰ।
ਤਾਂ ਇਸ ਵੇਲੇ ਅਸੀਂ ਤਰਨਤਾਰਨ ਜ਼ਿਲ੍ਹਾ ਕੋਰਟ ਕੰਪਲੈਕਸ ਦੇ ਬਾਹਰ ਆ। ਤਾਂ ਸਵੇਰ ਤੋਂ ਇਹ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਆਖਿਰਕਾਰ ਮਨਜਿੰਦਰ ਸਿੰਘ ਲਾਲਪੁਰਾ, ਜੋ ਕਿ ਵਿਧਾਇਕ ਨੇ ਮੌਜੂਦਾ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਨੂੰ ਅੱਜ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਣੀ ਸੀ। ਤਾਂ ਸਵੇਰ ਤੋਂ ਇਹ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਸਵਾਲ ਸੀ ਕਿ ਆਖਿਰਕਾਰ ਕਿੰਨੀ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਂਦੀ। ਤਾਂ ਹੁਣ ਤਾਜ਼ਾ ਜਿਹੜਾ ਅਪਡੇਟ ਕੋਰਟ ਕੰਪਲੈਕਸ ਦੇ ਵਿੱਚੋਂ ਨਿਕਲ ਕੇ ਆਇਆ, ਜਿਹੜੀ ਜਾਣਕਾਰੀ ਵਕੀਲ ਨੇ ਵੀ ਸਾਂਝੀ ਕੀਤੀ ਹੈ ਕਿ 4 ਸਾਲ ਦੀ ਸਜ਼ਾ ਜਿਹੜੀ ਹੈ ਉਹ ਸੁਣਾ ਦਿੱਤੀ ਗਈ ਹੈ ਔਰ 4 ਸਾਲ ਦੀ ਸਜ਼ਾ ਜਿਹੜੀ ਹੈ ਉਹ ਮਨਜਿੰਦਰ ਲਾਲਪੁਰਾ ਦੇ ਨਾਲ ਨਾਲ ਜਿਹੜੇ ਹੋਰ ਦੋਸ਼ੀ ਨੇ ਜਿਨ੍ਹਾਂ ਦੇ ਉੱਤੇ SC ST act ਜਿਹੜਾ ਉਹ ਲਗਾਇਆ ਗਿਆ ਸੀ, ਤਾਂ ਉਹਨਾਂ ਸਾਰਿਆਂ ਨੂੰ 4 ਸਾਲ ਦੀ ਸਜ਼ਾ ਜਿਹੜੀ ਹੈ ਉਹ ਅਦਾਲਤ ਦੇ ਵੱਲੋਂ ਸੁਣਾਈ ਗਈ। ਇੱਕ ਵਾਰੀ ਤਸਵੀਰਾਂ ਦਿਖਾ ਦਈਏ ਕਿ ਇਸ ਵੇਲੇ ਕੋਰਟ ਕੰਪਲੈਕਸ ਦੇ ਬਾਹਰ ਜਿਹੜਾ ਪੀੜਤ ਪਰਿਵਾਰ ਹੈ।
ਬਿਲਕੁਲ ਰਾਜੀਵ, ਤੁਸੀਂ ਕੋਸ਼ਿਸ਼ ਕਰੋ ਐਡਵੋਕੇਟ ਨਾਲ ਗੱਲ ਕਰਨ ਦੀ, ਤੁਸੀਂ ਕੋਸ਼ਿਸ਼ ਕਰੋ ਪੀੜਤ ਧਿਰ ਨਾਲ ਗੱਲ ਕਰਨ ਦੀ। ਇਸ ਵੇਲੇ ਅਸੀਂ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਪਹੁੰਚਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਖਡੂਰ ਸਾਹਿਬ ਤੋਂ ਮਨਜਿੰਦਰ ਸਿੰਘ ਲਾਲਪੁਰਾ, ਤੇ ਹੁਣ ਉਹਨਾਂ ਦੀ ਵਿਧਾਇਕੀ ਤੇ ਵੀ ਤਲਵਾਰ ਲਟਕ ਗਈ ਹੈ। ਡਿਸਕੁਆਲੀਫਾਈ ਉਹਨਾਂ ਨੂੰ ਕੀਤਾ ਜਾ ਸਕਦਾ ਹੈ ਕਿਉਂਕਿ ਜਿਹੜੀ ਸਜ਼ਾ ਹੈ ਉਹ 4 ਸਾਲ ਦੀ ਹੈ।
ਮੈਂ ਤੁਹਾਡੇ ਨਾਲ ਆ, ਮੈਂ ਬਿਆਨ ਲਿਖਾਂ ਦਵਾਂਗੀ।
ਤਾਂ ਮਨਜਿੰਦਰ ਲਾਲਪੁਰਾ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ, 4 ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਉਹਨਾਂ ਨੂੰ ਜੇਲ੍ਹ ਜਾਣਾ ਪਵੇਗਾ ਤੇ ਉਹਨਾਂ ਦੀ ਐਮਐਲਏਸ਼ਿਪ ਵੀ ਜਾ ਸਕਦੀ ਹੈ, ਕਿਉਂਕਿ 4 ਸਾਲ ਦੀ ਸਜ਼ਾ ਦੇ ਲਈ ਹੁਣ ਉਹਨਾਂ ਨੂੰ ਜੇਲ੍ਹ ਜਾਣਾ ਪਵੇਗਾ। ਹਾਲਾਂਕਿ ਉਹਨਾਂ ਕੋਲੇ ਇੱਕ ਕਾਨੂੰਨੀ ਰਾਹ ਜ਼ਰੂਰ ਹੈ ਕਿ ਉਹ ਇਸ ਨੂੰ ਚੁਣੌਤੀ ਜ਼ਰੂਰ ਦੇ ਸਕਦੇ ਨੇ, ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਸਕਦੇ ਨੇ ਇਸ ਫੈਸਲੇ ਨੂੰ। ਪਰ ਫਿਲਹਾਲ ਮਨਜਿੰਦਰ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ। 12 ਸਾਲ ਪੁਰਾਣੇ ਮਾਮਲੇ ਦੇ ਵਿੱਚ ਇੱਕ ਔਰਤ ਦੀ ਕੁੱਟਮਾਰ ਕੀਤੀ ਗਈ ਸੀ, ਛੇੜਖਾਨੀ ਦੇ ਇਲਜ਼ਾਮ ਸੀ, ਜਾਤੀ ਸੂਚਕ ਸ਼ਬਦ ਵਰਤੇ ਗਏ ਸੀ। ਕੁੱਲ 12 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਮਨਜਿੰਦਰ ਲਾਲਪੁਰਾ ਸਮੇਤ 7 ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਪਰਸੋਂ ਇਹ ਗ੍ਰਿਫਤਾਰੀ ਹੋਈ ਸੀ, ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ ਅਦਾਲਤ ਦੇ ਵੱਲੋਂ ਤੇ ਅੱਜ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ 2013 ਦਾ ਇਹ ਪੂਰਾ ਮਾਮਲਾ, 12 ਸਾਲ ਬਾਅਦ ਸਜ਼ਾ ਸੁਣਾਈ ਗਈ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਖਡੂਰ ਸਾਹਿਬ ਤੋਂ। ਹਾਲਾਂਕਿ ਦੱਸ ਦਈਏ ਕਿ ਜਦੋਂ ਇਹ ਘਟਨਾ ਵਾਪਰੀ ਸੀ, ਉਸ ਵੇਲੇ Manjinder Lalpura as a taxi driver ਕੰਮ ਕਰਦੇ ਸੀ, ਡਰਾਈਵਰੀ ਦੇ ਕਿੱਤੇ ਦੇ ਵਿੱਚ ਸੀ ਤੇ ਇਸ ਔਰਤ ਦੇ ਵੱਲੋਂ News18 Punjab ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਵੀ ਗਿਆ ਸੀ ਕਿ ਉਹ ਆਪਣੇ ਪਰਿਵਾਰਿਕ ਮੈਂਬਰਾਂ ਦੇ ਹੀ ਆਪਣੇ ਮਾਸੀ ਦੇ ਮੁੰਡੇ ਦੇ ਵਿਆਹ ਦੇ ਵਿੱਚ ਗਈ ਹੋਈ ਸੀ, ਤਾਂ ਇਸ ਦੌਰਾਨ ਟੈਕਸੀ ਚਾਲਕਾਂ ਦੇ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਨਾਲ ਛੇੜਛਾੜ ਕੀਤੀ ਗਈ, ਉਸ ਨਾਲ ਜਾਤੀ ਸੂਚਕ ਸ਼ਬਦ ਉਸ ਦੇ ਲਈ ਵਰਤੇ ਗਏ, ਜਿਸ ਤੋਂ ਬਾਅਦ ਉੱਥੇ ਪੁਲਿਸ ਆ ਗਈ, ਪੁਲਿਸ ਦੇ ਵੱਲੋਂ ਵੀ ਉਸ ਦੀ ਕੁੱਟਮਾਰ ਕੀਤੀ ਗਈ। ਤੇ ਇਹ ਕਲਿੱਪ, ਹਾਲਾਂਕਿ ਉਦੋਂ ਸੋਸ਼ਲ ਮੀਡੀਆ ਇੰਨਾ ਐਕਟਿਵ ਨਹੀਂ ਸੀ, ਉਦੋਂ ਮੋਬਾਈਲਾਂ ਦੇ ਵਿੱਚ ਵੀਡੀਓ ਨਹੀਂ ਸੀ ਬਣਦੀ, ਇਹ ਉਸ ਵੇਲੇ ਇੱਕ ਜੋ ਮੂਵੀ ਕੈਮਰੇ ਵਾਲਾ ਵਿਅਕਤੀ ਸੀ ਜੋ ਇਹ ਵਿਆਹ ਨੂੰ ਸ਼ੂਟ ਕਰ ਰਿਹਾ ਸੀ, ਉਸੇ ਨੇ ਹੀ ਇਹ ਵੀਡੀਓ ਕਲਿੱਪ ਬਣਾਈ ਕਰੀਬ 12 ਸੈਕਿੰਡ ਦੀ ਤੇ ਉਸ ਤੋਂ ਬਾਅਦ ਇਹ ਮਾਮਲਾ ਸੁਰਖੀਆਂ ਦੇ ਵਿੱਚ ਰਿਹਾ, ਨੈਸ਼ਨਲ ਮੀਡੀਆ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਇਹ ਮਾਮਲਾ ਗੂੰਜਿਆ ਤੇ ਹੁਣ 2025 ਦੇ ਵਿੱਚ 12 ਸਾਲ ਬਾਅਦ ਮਨਜਿੰਦਰ ਲਾਲਪੁਰਾ ਸਮੇਤ 12 ਮੁਲਜ਼ਮਾਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਜਿਸ ਦੇ ਵਿੱਚ ਹੁਣ 7 ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਸਜ਼ਾ ਸੁਣਾ ਦਿੱਤੀ ਗਈ ਹੈ। ਹਾਲਾਂਕਿ ਦੱਸ ਦਈਏ ਕਿ ਜੇਕਰ ਕਾਨੂੰਨ ਮੁਤਾਬਕ ਦੇਖਿਆ ਜਾਵੇ ਤਾਂ ਜੇਕਰ 4 ਸਾਲ ਦੀ ਸਜ਼ਾ ਹੁੰਦੀ ਹੈ, ਜੇਕਰ 2 ਸਾਲ ਤੋਂ ਵੱਧ ਸਜ਼ਾ ਹੁੰਦੀ ਹੈ, ਇੱਕ ਤਾਂ ਸਿੱਧਾ ਸਿੱਧਾ ਇਹ ਹੈ ਕਿ ਤੁਰੰਤ ਜ਼ਮਾਨਤ ਨਹੀਂ ਮਿਲਦੀ, ਜੇਲ੍ਹ ਦੇ ਵਿੱਚ ਜਾਣਾ ਪੈਂਦਾ ਹੈ ਤੇ ਜੇਕਰ ਜੇਲ੍ਹ ਦੇ ਵਿੱਚ ਜਾਣਾ ਪੈਂਦਾ ਹੈ ਤੇ ਫਿਰ ਵਿਧਾਇਕੀ ਤੇ ਵੀ ਤਲਵਾਰ ਲਟਕ ਗਈ ਹੈ, ਡਿਸਕੁਆਲੀਫਾਈ ਕੀਤਾ ਜਾ ਸਕਦਾ ਹੈ, ਤਾਂ ਡਿਸਕੁਆਲੀਫਾਈ ਹੋ ਸਕਦੇ ਨੇ। ਜੋ ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈ ਕਿ ਜੇਕਰ 2 ਸਾਲ ਤੋਂ ਉੱਪਰ ਸਜ਼ਾ ਹੁੰਦੀ ਹੈ ਤਾਂ ਫਿਰ ਡਿਸਕੁਆਲੀਫਾਈ ਹੋ ਸਕਦੇ ਨੇ। ਰਾਜੀਵ ਸ਼ਰਮਾ ਦਾ ਰੁਖ ਕਰਾਂਗੇ, ਮੇਰੇ ਸਹਿਯੋਗੀ Live ਜੁੜੇ ਹੋਏ ਨੇ। ਰਾਜੀਵ, ਕੀ ਕੋਈ ਜਾਣਕਾਰੀ, ਪੀੜਤ ਧਿਰ ਕੀ ਕਹਿ ਰਹੀ ਹੈ, ਇਨਸਾਫ ਮਿਲਿਆ ਹੈ? ਦੂਜੇ ਪਾਸੇ ਮਨਜਿੰਦਰ ਲਾਲਪੁਰਾ ਦੇ ਐਡਵੋਕੇਟ ਕੀ ਕਹਿ ਰਹੇ ਨੇ, ਕੀ ਕੋਈ ਜਾਣਕਾਰੀ?
ਬਿਲਕੁਲ, ਜੋ ਮਨਜਿੰਦਰ ਲਾਲਪੁਰਾ ਦੇ ਐਡਵੋਕੇਟ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਫਿਲਹਾਲ ਜਿਹੜੀ ਅਪਡੇਟ ਇਹੀ ਹੈ ਕਿ ਮਨਜਿੰਦਰ ਸਿੰਘ ਲਾਲਪੁਰਾ ਔਰ ਉਸ ਦੇ ਨਾਲ ਕੁਝ ਹੋਰ ਸਾਥੀਆਂ ਨੂੰ ਜਿਹੜੀ 4-4 ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਿਨ੍ਹਾਂ ਦੇ ਉੱਤੇ SC/ST act ਜਿਹੜਾ ਉਹ ਲਗਾਇਆ ਗਿਆ ਸੀ। ਮੇਰੇ ਨਾਲ ਸਿਧਾਰਥ ਵੀ ਨੇ ਮੇਰੇ ਸਹਿਯੋਗੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਿਧਾਰਥ, ਕੀ ਜਾਣਕਾਰੀ ਇਸ ਵੇਲੇ ਔਰ ਜਿਹੜਾ ਪਰਿਵਾਰ ਜੇ ਸ਼ਿਕਾਇਤ ਕਰਤਾ ਹੈ ਉਹਨਾਂ ਦਾ ਕੀ ਕੁਝ ਕਹਿਣਾ ਹੈ, ਔਰ ਜਿਹੜਾ ਇਸ ਵੇਲੇ ਜੇਕਰ ਮੈਂ ਲਾਲਪੁਰਾ ਦੀ ਗੱਲ ਕਰਾਂ ਤਾਂ ਉਹਨਾਂ ਦੇ ਵਕੀਲ ਜਾਂ ਉਹਨਾਂ ਦੇ ਜਿਹੜੇ ਸਮਰਥਕ ਨੇ ਉਹ ਕੀ ਕੁਝ ਕਹਿ ਰਹੇ ਨੇ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਅੱਜ ਸਵੇਰ ਤੋਂ ਹੀ ਆਪਾਂ ਕੋਰਟ ਕਵਰ ਕਰ ਰਹੇ ਸੀ ਔਰ ਕੋਰਟ ਦੇ ਵਿੱਚ ਫੈਸਲਾ ਹੋਣਾ ਸੀ ਔਰ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਨੇ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਤੋਂ, ਉਹਨਾਂ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈ। ਹਾਲਾਂਕਿ ਬਾਕੀ ਜਿਹੜੇ 7 ਜਣੇ ਹੋਰ ਨੇ ਉਹਨਾਂ ਨੂੰ ਸਜ਼ਾ ਜਿਹੜੀ ਆ ਐਲਾਨ ਹੋ ਰਹੀ ਹੈ ਔਰ ਕੁਝ ਦੇਰ ਤੱਕ ਹੋਵੇਗਾ ਕਲੀਅਰ। ਇੱਕ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਕੋਰਟ ਅੰਦਰੋਂ ਹੀ ਖਬਰ ਆਈ ਸੀ ਕਿ 6-6 ਮਹੀਨੇ ਦੀ ਸਜ਼ਾ ਬਾਕੀਆਂ ਨੂੰ ਹੋਈ ਹੈ, ਕਿਉਂਕਿ ਕਈ ਵਿਅਕਤੀਆਂ ਨੇ ਇਸ ਕੇਸ ਦੇ ਵਿੱਚ ਪਹਿਲਾਂ ਵੀ ਸਜ਼ਾ ਕੱਟੀ, ਲੇਕਿਨ ਹਾਲੇ ਤੱਕ ਉਹ ਕਲੀਅਰ ਜਿਹੜਾ ਹੈ ਨਹੀਂ ਹੋਇਆ। ਔਰ ਇੱਥੇ ਸਾਡੇ ਨਾਲ ਹੀ ਮੌਜੂਦ ਨੇ ਜਿਵੇਂ ਲਗਾਤਾਰ ਜੇ ਆਪਾਂ ਬੂਟਾ ਸਿੰਘ ਜੀ।
ਬਿਲਕੁਲ, ਇੱਥੇ ਵਕੀਲ ਸਾਹਿਬ ਨੇ। ਸਰ, ਕੀ ਇਸ ਵੇਲੇ ਅਪਡੇਟ ਹੈ, ਕਿਉਂਕਿ ਪੂਰੀ ਦੁਨੀਆ ਦੀ ਨਜ਼ਰ ਇਸ ਖਬਰ ਦੇ ਉੱਤੇ ਟਿਕੀ ਹੋਈ ਹੈ?
ਦੇਖੋ, ਅਪਡੇਟ ਇਹੀ ਹੈ ਕਿ ਜਿਹੜੀ ਮੈਕਸੀਮਮ ਸਜ਼ਾ 4 ਸਾਲ ਦੀ ਹੋਈ ਆ ਔਰ 323 ਥੱਲੇ ਜਿਹੜੀ ਆ ਉਹ 1 ਸਾਲ ਦੀ ਹੋਈ ਆ, 354 ਥੱਲੇ 3 ਸਾਲ ਦੀ ਹੋਈ ਆ, ਬਟ ਮੈਕਸੀਮਮ ਨੂੰ ਗਿਣਿਆ ਜਾਣਾ ਵਾ। ਜਿਹੜੀ ਵੱਧ ਤੋਂ ਵੱਧ ਐਸਸੀ ਐਕਟ ਥੱਲੇ ਹੋਈ ਆ, 4 ਸਾਲ ਹੋਈ ਆ।
ਤੇ ਜਿਹੜੇ ਹੋਰ ਲੋਕ ਜਿਹੜੇ ਵਿੱਚ ਮੁਲਜ਼ਮ ਨੇ, ਉਹਨਾਂ ਨੂੰ ਕਿੰਨੀ ਕਿੰਨੀ ਸਜ਼ਾ ਹੋਈ, ਉਹਦੇ ਬਾਰੇ ਕੋਈ?
ਦੇਖੋ, ਮੈਂ ਤਾਂ ਅਰਲੀ ਆ ਗਿਆ ਵਾਂ। ਉਹਨਾਂ ਦੇ ਵਿੱਚੋਂ ਪੰਜਾਂ ਨੂੰ ਜਿਹੜੇ ਹੈਗੇ ਆ ਉਹ ਕਨਵਿਕਟ ਕੀਤਾ ਗਿਆ, ਤਿੰਨ ਜਿਹੜੇ ਉਹਨਾਂ ਨੂੰ ਮਤਲਬ ਉਹਨਾਂ ਦੇ ਬੇਲ ਲੈ ਕੇ ਛੱਡ ਵੀ ਦਿੱਤਾ ਗਿਆ ਕਿਉਂਕਿ ਉਹਨਾਂ ਤੇ ਐਸਸੀ ਐਕਟ ਨਹੀਂ ਸੀ ਲੱਗਦਾ। ਔਰ ਬਾਕੀ ਜੇ ਫੈਸਲੇ ਦੀ ਕਾਪੀ ਹੋਣੀ ਬਾਕੀ ਆ ਵਿਸਥਾਰ ਨਾਲ।
ਕੁੱਲ ਮਿਲਾ ਕੇ ਗੱਲ ਕੀਤੀ ਜਾ ਸਕਦੀ ਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਜਿਹੜੀ।
ਬਿਲਕੁਲ, ਹਾਂਜੀ।
ਤਾਂ ਬਿਲਕੁਲ ਇਹ ਇੱਕ ਵੱਡਾ ਅਪਡੇਟ ਹੈ ਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਜਿਹੜੀ ਸਜ਼ਾ ਹੈ ਉਹ ਹੋਈ ਹੈ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਅਸੀਂ ਇਸ ਕੋਰਟ ਦੇ ਵਿੱਚ ਔਰ ਨਿਗਾਹ ਬਣੀ ਹੋਈ ਹੈ ਖਬਰ ਦੇ ਉੱਤੇ, ਕਿਉਂਕਿ ਵੱਡੀ ਖਬਰ ਸੀ ਔਰ ਉਸ ਵੇਲੇ ਦੀ ਸਭ ਤੋਂ ਵੱਡੀ ਇਸ ਕਰਕੇ ਸੀ, ਅੱਜ ਤੋਂ 13 ਸਾਲ ਪਹਿਲਾਂ ਇਹ ਸਾਰੀ ਘਟਨਾ ਹੋਈ ਸੀ ਔਰ ਦੱਸਦੀ ਹੈ ਕਿ ਸ਼ਰੇਆਮ ਇਸ ਦੀ ਜਿਹੜੀ ਸੀ ਵੀਡੀਓ ਜਿਹੜੀ ਸੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਹਾਲਾਂਕਿ ਇਸ ਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਸੀ, ਉਹ ਉਹਨਾਂ ਵੱਲੋਂ ਵੀ ਜਿਹੜਾ ਸੀ ਜਿਹੜੀ ਲੜਕੀ ਪੀੜਤ ਹੈ ਉਸ ਨੂੰ ਥੱਪੜ ਮਾਰਦੇ ਹੋਏ ਵੀ ਦਿਖਾਈ ਦਿੱਤੇ, ਕਿਉਂਕਿ ਇਸ ਨੂੰ ਸੀਨੀਅਰ ਜਰਨਲਿਸਟ ਰਜੀਵ ਜੀ ਨੇ ਬਹੁਤ ਨੇੜਿਓਂ ਕਵਰ ਕੀਤਾ, ਕਿਉਂਕਿ 2013 ਚ ਪੱਤਰਕਾਰਤਾ ਦੌਰਾਨ ਜਿਹੜਾ ਇੱਥੇ ਆਉਂਦੇ ਰਹੇ ਨੇ ਔਰ ਉਸਮਾ ਕਾਂਡ ਇੱਕ ਜਿਹੜਾ ਮਸ਼ਹੂਰ ਹੋਇਆ ਸੀ ਉਸ ਵੇਲੇ ਦਾ, ਔਰ ਇਸ ਨੂੰ ਲਗਾਤਾਰ ਨਿਰੰਤਰ ਕਵਰ ਵੀ ਕੀਤਾ ਗਿਆ। ਰਜੀਵ ਜੀ, ਉਸ ਵੇਲੇ ਦੀ ਇੱਕ ਜੇ ਵਿਸਥਾਰ ਨਾਲ ਤੁਸੀਂ ਦੱਸ ਸਕੋ ਕਿ ਕੀ ਕਹਾਣੀ ਉਸ ਵੇਲੇ ਹੋਈ ਸੀ, ਕਿਸ ਤਰੀਕੇ ਨਾਲ ਇਹ ਵੀਡੀਓ ਬਾਹਰ ਆਈ ਸੀ ਔਰ ਕਿਸ ਤਰੀਕੇ ਨਾਲ ਸਾਰਾ ਕੇਸ ਹੋਇਆ ਸੀ?
ਦੇਖੋ, ਜੋ ਉਸ ਵੇਲੇ, ਕਿਉਂਕਿ ਉਸ ਵੇਲੇ ਸੋਸ਼ਲ ਮੀਡੀਆ ਬਿਲਕੁਲ ਅਸੀਂ ਕਹਿ ਸਕਦੇ ਕਿ ਨਾ ਦੇ ਬਰਾਬਰ ਸੀ, ਪਰ ਪ੍ਰਿੰਟ ਮੀਡੀਆ ਤੋਂ ਬਾਅਦ ਇਲੈਕਟ੍ਰੋਨਿਕ ਮੀਡੀਆ ਦਾ ਜਿਹੜਾ ਦੌਰ ਹੈ ਉਸ ਵੇਲੇ ਸ਼ੁਰੂ ਹੋਇਆ ਔਰ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਜਿਹੜੀ ਵੀ ਚੀਜ਼ ਨਸ਼ਰ ਹੁੰਦੀ ਸੀ ਉਸ ਦੇ ਉੱਤੇ ਹਰ ਕਿਸੇ ਦੀ ਨਜ਼ਰ ਵੀ ਬਣਦੀ ਸੀ ਔਰ ਉਸ ਦਾ ਅਸਰ ਵੀ ਹੁੰਦਾ ਸੀ। ਔਰ ਜੇਕਰ ਮੈਂ ਇਸ ਮਾਮਲੇ ਦੀ ਗੱਲ ਕਰਾਂ ਤਾਂ ਇਸ ਮਾਮਲੇ ਦੀ ਜਿਹੜੀ ਉਸ ਵੇਲੇ, ਕਿਉਂਕਿ ਜਿਹੜੇ ਕੈਮਰੇ ਸੀ ਉਹ ਕੈਸਟ ਵਾਲੇ ਕੈਮਰੇ ਚੱਲਦੇ ਸੀ, ਉਹ ਜਿਹੜਾ ਵਿਆਹ ਦੇ ਵਿੱਚ ਵੀਡੀਓ ਬਣਾਈ ਜਾ ਰਹੀ ਸੀ, ਜਿਹਦੇ ਵੱਲੋਂ ਉਸ ਵੱਲੋਂ ਇਹ ਵੀਡੀਓ ਬਣਾਈ, ਉਸ ਤੋਂ ਬਾਅਦ ਇਸ ਦੀ ਇੱਕ ਸੀਡੀ ਜਿਹੜੀ ਹੈ, ਸੀਡੀ ਜਾਂ ਡੀਵੀਡੀ ਸੀ, ਉਹ ਬਣ ਕੇ ਸਾਡੇ ਤੱਕ ਪਹੁੰਚਦੀ ਹੈ ਅੰਮ੍ਰਿਤਸਰ ਔਰ ਉਸ ਦੇ ਵਿੱਚ ਜਦੋਂ ਉਸ ਨੂੰ ਪਲੇ ਕਰਕੇ ਦੇਖਿਆ ਜਾਂਦਾ ਤਾਂ ਉਸ ਦੇ ਵਿੱਚ ਜਿਹੜੇ ਵੀਡੀਓ ਕਲਿੱਪ ਹੁਣ ਵੀ ਫੇਰ ਵਾਇਰਲ ਹੋ ਰਹੇ ਸੋਸ਼ਲ ਮੀਡੀਆ ਤੇ, ਤਾਂ ਉਹ ਵੀਡੀਓ ਕਲਿੱਪ ਜਦੋਂ ਕਿਸੇ ਨੇ ਵੀ ਦੇਖਿਆ ਤਾਂ ਦੇਖ ਕੇ ਇੱਕ ਵਾਰ ਹੋਸ਼ ਜ਼ਰੂਰ ਉੱਡਦੇ ਆ ਕਿ ਇੱਕ ਲੜਕੀ ਦੇ ਨਾਲ ਇੰਨੀ ਕੁੱਟਮਾਰ ਕੀਤੀ ਜਾ ਰਹੀ, ਹਾਲਾਂਕਿ ਉਸ ਵੇਲੇ ਇਹ ਲੜਕੀ ਅਨਮੈਰਿਡ ਸੀ, ਹੁਣ ਉਸ ਦਾ ਵਿਆਹ ਹੋ ਚੁੱਕਿਆ। ਤਾਂ।